ਸਾਰਿਆਂ ਨੂੰ, ਮੈਂ Friend Boutique Muktsar ਤੋਂ। ਲਓ ਜੀ, ਡੇਲੀ ਡਿਮਾਂਡ ਆ ਰਹੀ ਸੀ ਵੀ ਸਾਨੂੰ ਟਰੇਸ ਬਣਾਉਣਾ ਸਿਖਾਓ, ਟਰੇਸ ਬਣਾਉਣਾ ਸਿਖਾਓ। ਤਾਂ ਅੱਜ ਆਪਾਂ ਤੁਹਾਨੂੰ ਟਰੇਸ ਬਣਾਉਣਾ ਸਿਖਾਵਾਂਗੇ। ਜਿਵੇਂ ਕਿ ਆਪਣੇ ਕੋਲੇ ਆਹ ਵਾਲਾ ਸੂਟ ਰੈਡੀ ਹੋਇਆ ਹੋਇਆ, ਇਹ ਸ਼ੈਡੋ ਵਰਕ ਆ। ਸ਼ੈਡੋ ਵਰਕ ਵੀ ਆਪਾਂ ਤੁਹਾਨੂੰ ਸਿਖਾਇਆ। ਸ਼ੈਡੋ ਵਰਕ ਦੇ ਵਿੱਚ ਆਪਾਂ ਸੂਟ ਕਿਵੇਂ ਰੈਡੀ ਕਰਨਾ। ਸਾਰਿਆਂ ਨਾਲੋਂ ਪਹਿਲਾਂ ਜੇ ਤੁਹਾਡੇ ਕੋਲੇ ਕੋਈ ਸੂਟ ਹੈਗਾ ਜਾਂ ਕੋਈ ਤੁਹਾਡੇ ਕੋਲੇ ਫੁੱਲ ਦਾ ਟਰੇਸ ਹੈਗਾ, ਹਨਾ, ਕੋਈ ਫੋਟੋ ਹੈਗੀ ਆ, ਉਹ ਤੋਂ ਵੀ ਤੁਸੀਂ ਬਣਾ ਸਕਦੇ ਹੋ। ਆਪਾਂ ਤੁਹਾਨੂੰ ਸੂਟ ਦੇ ਉੱਤੇ ਟਰੇਸ ਬਣਾਉਣਾ ਸਿਖਾਵਾਂਗੇ। ਇੱਕ ਤੁਹਾਡੇ ਕੋਲੇ ਸੂਟ ਆ ਗਿਆ ਜਿਹਦਾ ਤੁਸੀਂ ਟਰੇਸ ਬਣਾਉਣਾ, ਦੂਸਰਾ ਤੁਹਾਡੇ ਕੋਲੇ ਟਰੇਸ ਪੇਪਰ ਚਾਹੀਦਾ। ਜਿਹੜਾ ਆ ਪਲਾਸਟਿਕ ਵਾਲਾ ਟਰੇਸ ਪੇਪਰ ਆਉਂਦਾ, ਇੱਕ ਕਾਗਜ਼ ਵਾਲਾ ਆਉਂਦਾ ਜੀ, ਇੱਕ ਇਹਦੇ ਵਾਲਾ ਆਉਂਦਾ ਪਲਾਸਟਿਕ ਵਾਲਾ। ਜਿਹੜਾ ਪਲਾਸਟਿਕ ਵਾਲਾ ਉਹ ਬੈਸਟ ਆ, ਕਿਉਂਕਿ ਇਹਨੂੰ ਭਾਵੇਂ ਤੁਸੀਂ ਇਹਦੇ ਨਾਲ ਪੰਜਾਹ ਸੂਟ ਛਾਪ ਲਓ, ਇਹ ਐਵੇਂ ਹੀ ਰਹੂਗਾ, ਕਾਗਜ਼ ਵਾਲਾ ਫਟ ਜਾਂਦਾ। ਤਾਂ ਹਮੇਸ਼ਾ ਪ੍ਰੈਫਰ ਕਰੋ ਵੀ ਤੁਸੀਂ ਪਲਾਸਟਿਕ ਵਾਲਾ ਪੇਪਰ ਲਓ। ਅਤੇ ਇਹਦੇ ਵਿੱਚ ਇੱਕ ਸਾਈਡ ਉਹ ਹੁੰਦੀ ਆ ਥੋੜ੍ਹੀ ਸ਼ਾਈਨੀ ਹੁੰਦੀ ਆ, ਇੱਕ ਸਾਈਡ ਥੋੜ੍ਹੀ ਡਲ ਹੁੰਦੀ ਆ। ਜਿਹੜੀ ਡਲ ਹੁੰਦੀ ਆ ਉਸ ਸਾਈਡ ਆਪਾਂ ਜਿਹੜਾ ਟਰੇਸ ਆ ਉਹ ਡਰਾਅ ਕਰਨਾ। ਪਹਿਲਾਂ ਜਿਹੜਾ ਵੀ ਤੁਹਾਡਾ ਕੋਈ ਫੁੱਲ ਆ ਉਹਦੇ ਉੱਤੇ ਤੁਸੀਂ ਕੀ ਕਰਨਾ, ਇਸ ਤਰੀਕੇ ਨਾਲ ਉਹਦਾ ਟਰੇਸ ਪੇਪਰ ਰੱਖ ਲੈਣਾ। ਅਤੇ ਫਿਰ ਆਪਣੇ ਕੋਲ ਇੱਕ ਐਕਸਟਰਾ ਡਾਰਕ ਪੈਨਸਲ ਆਉਂਦੀ ਆ ਬਲੈਕ ਕਲਰ ਦੀ, ਬਲੈਕ ਪੈਨਸਲ ਬੱਚਿਆਂ ਵਾਲੀ, ਉਹ ਤੁਸੀਂ ਲੈਣੀ ਹੈਗੀ ਆ। ਤਾਂ ਉਸ ਤੋਂ ਬਾਅਦ ਤੁਸੀਂ ਥੋੜ੍ਹਾ ਪਲੇਨ ਸਰਫੇਸ ਲੈਣਾ, ਜਿਵੇਂ ਮੈਂ ਪਲੇਨ ਟੇਬਲ ਦੇ ਉੱਤੇ ਰੱਖਿਆ ਹੈ, ਪੇਪਰ ਬੋਰਡ 'ਤੇ ਰੱਖ ਲਓ ਜਿਵੇਂ ਵੀ। ਤਾਂ ਉਸ ਤੋਂ ਬਾਅਦ ਤੁਸੀਂ ਪ੍ਰੋਪਰ ਡਰਾਅ ਕਰਨਾ, ਜਿਵੇਂ ਜਿਵੇਂ ਉਹ ਫੁੱਲ ਬਣਿਆ ਹੋਇਆ ਉਵੇਂ ਉਵੇਂ ਉਹਦੇ ਉੱਤੇ ਤੁਸੀਂ ਪੈਨਸਿਲ ਦੇ ਨਾਲ ਉਹਨੂੰ ਟਰੇਸ ਕਰਨਾ ਹੈਗਾ। ਜਿਵੇਂ ਜਿਵੇਂ ਤੁਸੀਂ ਟਰੇਸ ਕਰੋਗੇ, ਜਿੰਨੀ ਸੋਹਣੀ ਸ਼ੇਪ ਦੇ ਵਿੱਚ ਟਰੇਸ ਕਰੋਗੇ, ਹੈ ਨਾ, ਓਨਾ ਹੀ ਤੁਹਾਡਾ ਜਿਹੜਾ ਸੂਟ ਆ ਉਹ ਸੋਹਣਾ ਬਣ ਕੇ ਰੈਡੀ ਹੋਊਗਾ। ਸਾਰਾ ਸੂਟ ਹੈ ਜਿਹੜਾ ਆਪਣਾ ਉਹ ਟਰੇਸ ਦੇ ਉੱਤੇ ਡਿਪੈਂਡ ਕਰਦਾ ਹੁੰਦਾ ਵੀ ਤੁਹਾਡਾ ਟਰੇਸ ਕਿਵੇਂ ਦਾ, ਉਵੇਂ ਦੀ ਹੀ ਸਫਾਈ ਆਉਂਦੀ ਆ। ਤਾਂ ਹਮੇਸ਼ਾ ਜਦੋਂ ਟਰੇਸ ਬਣਾਉਣਾ ਤਾਂ ਬਹੁਤ ਧਿਆਨ ਨਾਲ, ਬਹੁਤ ਪਿਆਰ ਨਾਲ, ਹੌਲੀ ਹੌਲੀ ਆਪਦਾ ਜਿਹੜਾ ਟਰੇਸ ਆ ਉਹ ਰੈਡੀ ਕਰਨਾ। ਤਾਂ ਆਹ ਦੇਖੋ, ਵਿੱਚ ਆਪਾਂ ਗੋਲ ਚੱਕਰ ਤੇ ਆਹ ਆਪਣੇ ਫੁੱਲ ਆ ਗਏ, ਫੁੱਲ ਨੂੰ ਆਪਾਂ ਬਣਾਉਣਾ। ਸਾਰਾ ਤੁਹਾਨੂੰ ਆਪਾਂ ਟਰੇਸ ਕਰਕੇ ਦਿਖਾਵਾਂਗੇ, ਠੀਕ ਹੈ। ਟਰੇਸ ਬਣਾਉਣ ਵੇਲੇ ਬਲੈਕ ਪੈਨਸਿਲ ਆਪਾਂ ਤਾਂ ਯੂਜ਼ ਕਰਦੇ ਹਾਂ, ਕਈ ਵਾਰੀ ਆਪਣੇ ਤੋਂ ਥੋੜ੍ਹਾ ਗਲਤ ਹੋ ਜਾਂਦਾ ਤਾਂ ਉਹ ਅਰੇਜ਼ ਹੋ ਜਾਂਦਾ ਬਹੁਤ ਈਜ਼ੀਲੀ, ਠੀਕ ਹੈ। ਤਾਂ ਹੌਲੀ ਹੌਲੀ ਤੁਸੀਂ ਆਪਦਾ ਟਰੇਸ ਪੇਪਰ ਬਣਾਉਂਦੇ ਜਾਣਾ ਅਤੇ ਬਹੁਤ ਸੌਖੇ ਤਰੀਕੇ ਨਾਲ ਤੁਹਾਡੇ ਕੋਲੇ ਟਰੇਸ ਹੈ ਜਿਹੜਾ ਰੈਡੀ ਹੋ ਜਾਊਗਾ। ਤੁਸੀਂ ਬਹੁਤ ਫੋਨ ਆਉਂਦੇ ਨੇ ਵੀ ਟਰੇਸ ਪੇਪਰ ਪ੍ਰੋਵਾਈਡ ਕਰਦੇ ਹੋ, ਟਰੇਸ ਪੇਪਰ ਲੈਣ ਦੀ ਕੀ ਲੋੜ ਹੈ ਯਾਰ, ਤੁਸੀਂ ਬਣਾ ਸਕਦੇ ਹੋ। ਕੋਈ ਵੀ ਚੀਜ਼ ਜੇ ਤੁਹਾਡੇ ਕੋਲੇ ਕੋਈ ਫੁੱਲ ਹੈਗਾ, ਕੁਛ ਵੀ ਆ, ਉਹਨੂੰ ਇਸ ਤਰੀਕੇ ਨਾਲ ਤੁਸੀਂ ਬਹੁਤ ਸੌਖੇ ਤਰੀਕੇ ਨਾਲ ਘਰ ਦੇ ਵਿੱਚ ਦਸ ਪੰਦਰਾਂ ਰੁਪਈਆਂ 'ਚ ਤੁਸੀਂ ਟਰੇਸ ਤਿਆਰ ਕਰ ਸਕਦੇ ਹੋ। ਦੋ ਢਾਈ ਸੌ ਰੁਪਈਆ ਟਰੇਸ ਬਣਾਉਣ ਵਾਲੇ ਨੂੰ ਕਿਉਂ ਦਿੰਦੇ ਹੋ?
ਅੱਧੇ ਕੁ ਤਾਂ ਮੈਨੂੰ ਗਾਲਾਂ ਕੱਢਦੇ ਹੋਣਗੇ ਜਿਨ੍ਹਾਂ ਦੇ ਪੇਡ ਕੋਰਸ ਚੱਲਦੇ ਨੇ ਤੇ ਪੇਡ ਟਰੇਸ ਬਣਾਉਂਦੇ ਨੇ, ਵੀ ਇਹ ਸਾਰਾ ਕੁਛ ਆਈਂ ਸਿਖਾਈ ਜਾਂਦੇ ਆ। ਪਰ ਮੈਨੂੰ ਲੱਗਦਾ ਹੁੰਦਾ ਵੀ ਇਹ ਕੋਈ ਵੱਡੀ ਗੱਲ ਨਹੀਂ ਹੈਗੀ, ਵੀ ਮਿਹਨਤ ਹਰ ਇੱਕ ਦੀ ਆਪਦੀ ਆ, ਹਰ ਇੱਕ ਨੇ ਆਪਦੇ ਕਰਮਾਂ ਦਾ ਖਾਣਾ। ਤਾਂ ਜਿਨ੍ਹਾਂ ਨੇ ਵੀ ਸਿੱਖਣਾ ਉਹ ਇੱਥੋਂ ਹੀ ਸਿੱਖ ਲੈਣਗੇ। ਤੇ ਹਜੇ ਵੀ ਮੈਨੂੰ ਪੁੱਛੀ ਜਾਂਦੇ ਹੁੰਦੇ, ਪੇਡ ਕਲਾਸਾਂ ਦਿੰਦੇ ਆ, ਵੀ ਫ੍ਰੀ 'ਚ ਜਦੋਂ ਤੁਹਾਨੂੰ ਸਿਖਾ ਰਹੇ ਹਾਂ, ਤੁਸੀਂ ਪੈਸੇ ਲਾ ਕੇ ਲੈਣਾ ਕੀ ਆ। ਇਸ ਤਰੀਕੇ ਨਾਲ ਤੁਸੀਂ ਟਰੇਸ ਹੈ ਜਿਹੜਾ ਰੈਡੀ ਕਰ ਲੈਣਾ। ਆਲਮੋਸਟ ਆਪਣਾ ਟਰੇਸ ਹੈ ਜਿਹੜਾ ਰੈਡੀ ਹੋਣ ਵਾਲਾ। ਹੁਣ ਇਹ ਇੱਕ ਟਰੇਸ ਰੈਡੀ ਹੋ ਗਿਆ, ਇਹਦੇ ਨਾਲ ਭਾਵੇਂ ਤੁਸੀਂ ਜਿੰਨੇ ਮਰਜ਼ੀ ਸੂਟ ਛਾਪੀ ਜਾਓ, ਕੁਛ ਨਹੀਂ ਹੁੰਦਾ। ਟਰੇਸ ਵੀ ਇੱਕ ਗਹਿਣਾ ਬਣ ਕੇ ਆਪਣੇ ਕੋਲੇ ਰਹਿ ਜਾਂਦਾ ਵੀ ਜਿਹਨੂੰ ਤੁਸੀਂ ਜਦੋਂ ਮਰਜ਼ੀ ਵਰਤ ਲਓ। ਦੇਖੋ, ਬਹੁਤ ਸੋਹਣਾ ਬਣ ਗਿਆ ਨਾ, ਥੋੜ੍ਹਾ ਜਿਹਾ ਰਹਿ ਗਿਆ ਬਸ ਇਹ ਬਣਾ ਕੇ ਤੇ ਉਦੋਂ ਬਾਅਦ ਤੁਹਾਨੂੰ ਦੱਸਦੇ ਆ ਵੀ ਇਹ ਨੂੰ ਛਾਪਣਾ ਕਿਵੇਂ ਆ, ਮੋਹਰੀਆਂ ਕਿਵੇਂ ਕੱਢਣੀਆਂ ਨੇ। ਲਓ ਜੀ, ਆਪਣਾ ਟਰੇਸ ਬਣ ਕੇ ਰੈਡੀ ਆ। ਲਓ ਜੀ, ਆਹ ਵੇਖੋ, ਆਪਣਾ ਟਰੇਸ ਬਣ ਗਿਆ ਸਾਰਾ, ਫੁੱਲ ਆਪਾਂ ਉਵੇਂ ਕਰ ਲਿਆ ਹੈਗਾ ਡਰਾ। ਤੇ ਹੁਣ ਇਹਦੇ ਵਿੱਚ ਕੱਢਣੀਆਂ ਮੋਹਰੀਆਂ। ਮੋਹਰੀਆਂ ਇਹਦੇ ਵਿੱਚ ਹੁਣ ਆਪਾਂ ਕਿਵੇਂ ਕੱਢਾਂਗੇ, ਦੇਖੋ ਧਿਆਨ ਨਾਲ। ਹੁਣ ਆਪਾਂ ਇੱਕ ਪਿੱਲੋ ਲੈਣਾ, ਠੀਕ ਹੈ, ਕੋਈ ਵੀ ਪਿੱਲੋ ਤੁਸੀਂ ਸੌਫਟ ਲੈ ਲੈਣਾ, ਤੇ ਇੱਕ ਆਪਣੇ ਕੋਲੇ ਹੋਣੀ ਚਾਹੀਦੀ ਹੈ ਸੂਈ। ਸੂਈ ਤੇ ਸੂਈ ਦੇ ਨਾਲ ਤੁਸੀਂ ਕੀ ਕਰਨਾ, ਇਹਦੇ ਵਿੱਚ ਥੋੜ੍ਹੀਆਂ ਨੇੜੇ ਨੇੜੇ ਕਰਨੀਆਂ ਨੇ ਤੇ ਇੱਕੋ ਜਿਹਾ ਸਾਈਜ਼ ਰੱਖਣਾ ਮੋਹਰੀਆਂ ਦਾ। ਤਾਂ ਇਹਨਾਂ ਨਾਲ ਤੁਸੀਂ ਕਿਤੋਂ ਵੀ ਸ਼ੁਰੂ ਕਰ ਲਓ ਤੇ ਬਰੀਕ ਸੂਈ ਦੇ ਨਾਲ ਐਵੇਂ ਮੋਰੀਆਂ ਕੱਢ ਲੈਣੀਆਂ, ਠੀਕ ਹੈ। ਜਦੋਂ ਮੋਰੀਆਂ ਕੱਢ ਕੇ ਨੀਲ ਦੇ ਵਿੱਚ ਮਿੱਟੀ ਦਾ ਤੇਲ ਪਾਓ,
ਉਹ ਵੀ ਦਿਖਾਵਾਂਗੇ।
ਉਹ ਵੀ ਦਿਖਾਵਾਂਗੇ ਤੁਹਾਨੂੰ ਸਾਰੀਆਂ। ਜਦੋਂ ਮੋਰੀਆਂ ਕੰਪਲੀਟ ਹੋ ਗਈਆਂ ਨਾ ਆਪਣੀਆਂ, ਤੁਹਾਨੂੰ ਇਹ ਸੂਟ ਛਾਪ ਕੇ ਕੱਢ ਕੇ ਪੂਰਾ ਕੰਪਲੀਟ ਕਰਕੇ ਵੀ ਦਿਖਾਵਾਂਗੇ, ਠੀਕ ਹੈ। ਇਸ ਤਰੀਕੇ ਨਾਲ ਦੇਖੋ, ਮੋਰੀਆਂ ਦਿਖ ਰਹੀਆਂ, ਐਵੇਂ ਆਪਣੀਆਂ ਮੋਰੀਆਂ ਨਿਕਲ ਜਾਣਗੀਆਂ ਸਾਰੇ ਟਰੇਸ ਦੇ ਉੱਤੇ ਤੇ ਬਹੁਤ ਸੋਹਣੇ ਤਰੀਕੇ ਨਾਲ ਤੁਸੀਂ ਇਹਨੂੰ ਛਾਪ ਸਕੋਗੇ। ਆਪਾਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ 'ਚ ਇਹਨੂੰ ਛਾਪਣਾ, ਮੋਰੀਆਂ ਕੰਪਲੀਟ ਕਰਕੇ ਫਿਰ ਤੁਹਾਨੂੰ ਇਹਨੂੰ ਛਾਪਣਾ, ਡਰਾਅ ਕਰਨਾ ਦੱਸਾਂਗੇ। ਤੇ ਕਈ ਭੈਣਾਂ ਪੁੱਛਦੀਆਂ ਨੇ ਵੀ ਸੂਟ ਨੂੰ ਛਾਪਣਾ ਕਿਵੇਂ ਹੈ, ਘੇਰਾ ਕਿਵੇਂ ਮਿਣਨਾ। ਕੱਲ੍ਹ ਤੁਹਾਨੂੰ ਸਾਰਾ ਕੁਛ ਦੂਜੀ ਵੀਡੀਓ ਦੇ ਵਿੱਚ ਮੈਂ ਸਮਝਾ ਦੂੰਗੀ।